ਬੇਟਾ ਇਸ ਜਰਨਲ ਦੇ ਚੈਨਾ ਦਾ ਇੱਕ ਸੱਤ ਭਰੇ ਮੰਦ ਦੇ ਨਾਲ ਦੇ ਤੇ ਯਾਦ ਕਰ ਲਈਦਾ ਹੈ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਦਿਨ ਮਨਾਉਂਦਾ ਸੀਗਾ ਸਤੂ ਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਜੀ ਰੋਣ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਯਾਦ ਕਰਦੇ ਹਾਂ ਕੀ ਕਹੂੰਗੇ ਥੋੜੇ ਸਮੇਂ ਸੀ ਜਿਹੜੇ ਕਿਦੂ ਦੇ ਏਪੀ ਲਾਂਚ ਕੀਤੀ ਆ ਕੱਖਾਂ ਜਿਹੜੀ ਕਰੋਸ ਕਰੀ ਪੁੱਤਾ ਦੇਖੋ ਜੀ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਫੜੀ ਓਦੀ ਹੁੰਦਾ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਤੋਂ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਤੁਹਾਨੂੰ ਕਰੇ ਫੈਨ ਕਿਹਾ ਹੀ ਨਹੀਂ ਨਾ ਸਿੱਧੂ ਨੇ ਕਹਿੰਦਾ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹਨੂੰ ਪਤਾ ਲੱਗਿਆ ਸੀ ਪੋਰਟ ਚਲੇ ਗਏ ਆ ਨੋਟਾ ਹੂਗਾ ਉਸ ਤੋਂ ਪਹਿਲਾਂ ਉਹਨੇ ਰਿਲੀਜ਼ ਵੀ ਕਰਤੀ ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਸਾਡਾ ਫੈਸਲਾ ਪਰਿਵਾਰ ਦਾ ਸੀ ਮੈਂ ਕੋਰਟ ਦੇ ਗਰਾਊਂਡ 'ਚ ਕਿ ਕੀ ਕਹੂੰਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਸੀ ਕਿ ਇੰਟਰਵਿਊਾਂ ਕੀਤੀਆਂ ਉਹਨਾਂ ਨੇ ਜਿਹੜੇ ਉਹਦੇ ਵਿੱਚ ਆਪਣੇ ਉੱਤਰ ਰੱਖ ਲਏ ਨੇ ਦਿੱਤੇ ਹੈਗੇ ਬਿਆਨ ਆ ਜਾਂ ਹੋਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਜੇ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਾਂ ਨੂੰ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਗਰੂ ਹਲਕੇ ਚ ਲੈਂਦਾ ਤਾਂ ਤੋਂ ਖੁੰਦੈ ਨਾ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਮਿਲਜੁਲ ਕਰਦੇ ਹੋ ਜਾਂ ਕੁਝ ਕਰਦੇ ਹੋ ਜਾਂ ਤੁਸੀਂ ਥੋੜਾ ਜਆ ਇੰਨੀ ਕ ਹੰਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕੇ ਨਾਲ ਲੈ ਲੈ ਹੈ ਨਾ ਤਾਂ ਚੰਗਾ ਲੱਗਦਾ ਸਭ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧ ਮਾਰਗ ਤੋਂ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਟੁੱਟ ਕੋਈ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਕੋਲੇ ਬਿਚੀ ਤੋਂ ਉਹ ਆਨੇ ਬੜਾ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰੰਤੂ ਉਹਨਾਂ ਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸੌਂਦਤ ਨੇ ਮੇਰੇ ਕੋਲੇ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਹਾਂ ਕੁਛ ਆਪਣੇ ਤੋਂ ਵਾਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਿਰਵਾਸ ਸਿੱਧੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਤੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀਚੇ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਸੀ ਤੂੰ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਇਹ ਜਦੋਂ ਮੈਂ ਸਮਝੇ ਬਿਕਰ ਤਾਂ ਜੋ ਮੈਨੂੰ ਦਿੱਕਤ ਆਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਦੇਰੀ ਉਸ ਤੋਂ ਵੀ ਬਾਅਦ ਗੱਤਰ ਕਰਦੇ ਨੇ ਲੋਕਾਂ ਨੇ ਆਹੀ ਦਵਾ ਉਹਦੇ ਉੱਤੇ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮਨ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਬਜੰ ਨੇ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਕਿਸੇ ਨੇ ਸਟਾਈਕ ਮਾਰਤੀ ਕਿਸੇ ਨੂੰ ਉਹ ਕਰਤਾ ਕਿਸੇ ਬਰਖਾਸਤੇ ਸੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਹੀ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਵਾੜਾ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਉਹਨਾਂ ਦਾ ਪੇਵ ਮਾਰਨਾ ਹੋਵੇ ਉਹ ਹੋ ਸਕਦਾ ਕੰਮ ਤਾਂ ਤੁਸੀਂ ਪਰਵਾਹ ਨਾ ਕਰੋ ਉਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਹੈ ਚਾਹੇ ਵਰਸੀ ਦਾ ਦਿਨ ਹੈ ਉਹਨੂੰ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾਨੇ ਤੁਸੀਂ ਅੱਜ 11 ਜੂਨ ਸੀ ਉਹਨਾਂ ਨੂੰ ਪਤਾ ਸੀ 11 ਜੂਨ ਦਾ ਸੀ ਕੀ ਰਿਲੀਜ਼ ਕਰਨੀ ਰੋਦੇ ਵਿੱਚ ਡਾਕੂਮੈਂਟਰੀ ਆ ਠੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ i do it in